ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਮੇਰੀ YouTube ਸਾਰੀ ਫੈਮਿਲੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਤੁਹਾਨੂੰ ਵੀ ਪਤਾ ਆ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਮੀਂਹ ਪੈਣ ਡੇ ਆ ਤੇ ਇੱਕ ਬਹੁਤ ਜ਼ਿਆਦਾ ਮਤਲਬ ਪਾਣੀ ਆ ਚੁੱਕਾ, ਹੜ੍ਹ ਆ ਚੁੱਕੇ ਆ। ਸੋ ਉਹਦੀ ਸੇਵਾ ਲਈ ਆਪਾਂ ਤਿਆਰੀ ਕਰਨ ਡੇ ਆ। ਕੱਲ੍ਹ ਰਾਤੀ ਤਿਆਰੀ ਕੀਤੀ ਤੇ ਅੱਜ ਆਪਾਂ ਮਤਲਬ ਸੇਵਾ ਲੱਗੇ ਆ ਖੜਨ ਤੇ ਬਾਕੀ ਸਬਜ਼ੀ ਸੁਬਜ਼ੀ ਕਰਨ ਡੇ ਆ ਤਿਆਰ, ਤੇ ਬਸ ਥੋੜੇ ਚਿਰ ਤੱਕ ਤੁਰ ਪੈਣਾ, ਮਾਰਦੇ ਪਾ ਦੇਣੇ ਚਾਲੇ। ਸੋ ਮਿੱਤਰੋ, ਇਦਾਂ ਹੀ ਸਾਡੇ ਨਾਲ ਜੁੜ ਕੇ ਰਹੋ ਤੇ ਵੇਖਦੇ ਆ ਕੀ ਮਾਹੌਲ ਬਣਿਆ ਉੱਥੇ ਤੇ ਕੀ ਮਾਹੌਲ ਬਣਦਾ ਆ। ਤੇ ਬਾਕੀ ਸੇਵਾ ਪੂਰੀ ਡਟ ਕੇ ਕਰਾਂਗੇ ਤੇ ਜਿੱਥੋਂ ਤੱਕ ਮਤਲਬ ਰਾਸ਼ਨ ਆਪਾਂ ਪਹੁੰਚਾ ਸਕਾਂਗੇ ਉੱਥੋਂ ਤੱਕ ਪਹੁੰਚਾਵਾਂਗੇ। ਬਾਕੀ ਜੁੜ ਕੇ ਰਹੋ ਇਦਾਂ ਹੀ ਸਾਡੇ ਨਾਲ। ਲਓ ਵਾਹਿਗੁਰੂ ਜੀ, ਕਿੰਨਾ ਕੁ ਟਾਈਮ ਲੱਗੂ ਭਾਜੀ ਅਜੇ? ਅੱਛਾ ਅੱਛਾ, ਹਾਂਜੀ ਠੀਕ ਹੈ ਜੀ। ਬਸ ਮਿੱਤਰੋ ਹੋ ਗਈ ਜੇ ਤਿਆਰੀ। ਟੋਟਲ ਵੀਹ ਮਿੰਟ ਲੱਗਣੇ ਤੁਰਨ ਲੱਗਿਆ ਨਾ। ਬਾਕੀ ਵੀਰ ਭਰਾ ਬਾਕੀ ਸਾਰੇ ਬਾਹਰ ਡਏ ਸੇਵਾ ਕਰਨ, ਟਰਾਲੀਆਂ ਤੇ ਪਾਉਣ ਡੇ ਆ ਰਸੇ ਰੁਸੇ। ਸੰਗਤੋਂ ਮੀਂਹ ਦਾ ਪੂਰਾ ਮਾਹੌਲ ਬਣ ਡਿਆ ਜੇ, ਅਜੇ ਤੱਕ ਛੱਟਾਂ ਇਦਾਂ ਹੀ ਆਉਣ ਡੀਆਂ ਵਾ। ਬਾਕੀ ਭਰਾ ਆਪਣੀ ਸਾਰੀ ਸੰਗਤ ਡਈ ਆ ਨਾਲ ਤਿਆਰੀ ਤੁਰੀ ਕਰਾਉਣ, ਅਜੇ ਤਿਆਰੀ ਤੁਰੀ ਕਰਨ ਡੇ ਆ ਸਾਰੀ। ਤੇ ਬਾਕੀ ਚੋਕਰ ਚਾਕਰ ਲੱਦਿਆ ਏ ਤੇ ਤੇ ਬਾਕੀ ਸਮਾਨ ਸਭ ਦਾ ਬਾਕੀ ਲੱਦਣਾ ਵਾ। ਹੋ ਗਿਆ ਕੰਮ ਰੈਡੀ ਆ? ਚੱਕੀਏ ਫਿਰ ਕੰਮ ਨੂੰ ਹੈ?
ਫੜੋ ਮਗਰ ਤੇ ਸਮਾਨ ਦੇ ਚੱਲੀਏ।
ਚਲੋ ਫਿਰ ਯਾਰ ਕਰੋ ਰੈਡੀ ਕੰਮ। ਬਸ ਠੀਕ ਹੈ,
ਚਲੋ ਓਏ, ਤੁਹਾਡੀ ਵੀਡੀਓ ਲਾਉਣ ਲੱਗਾ ਮੈਂ ਉਹਦੀ ਇੰਸਟਾ ਪਾਉਣ ਲਈ।
ਕਰਨੀ
ਅਚਾਰ ਅਚੂਰ ਆ ਮੇਰਾ ਸਾਰਾ ਕੁਝ।
ਪ੍ਰਸ਼ਾਦੇ ਪ੍ਰਸ਼ਾਦੇ ਉਹ ਡੱਬੇ 'ਚ ਰੱਖ ਦਿਓ ਨਾ ਸਾਰੇ ਬਸ।
ਅਚਾਰ ਸਾਰਾ ਆਈ ਉਹ ਪਿਆ ਭਰੀ ਆ ਅਚਾਰ ਦੀ।
ਬਸ ਠੀਕ ਹੈ, ਓਕੇ ਕੰਮ। ਲਓ ਵਾਹਿਗੁਰੂ ਜੀ, ਨਿਊਟਰੀ ਹੋ ਗਈ ਜੇ ਤਿਆਰ ਹੋਣਾ। ਲੱਗਣਗੇ ਨਾ ਪੰਜ ਮਿੰਟ ਅਜੇ, ਪੰਜ ਮਿੰਟ ਲੱਗਣਗੇ।
ਹਾਂ ਬਸ।
ਹੈ ਪੰਦਰਾਂ ਵੀਹ ਮਿੰਟ ਲੱਗ ਜਾਣਗੇ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੋ ਵੀ ਵਾਹਿਗੁਰੂ ਜੀ, ਚਾਲੇ ਪਾਤੇ ਆਪਾਂ। ਪਿੰਡ ਜੱਬੋਵਾਲ ਤੋਂ ਸੇਵਾ ਚੱਲੀ ਅੱਜ, ਜਿੱਥੇ ਹੜ੍ਹ ਆਏ ਆ, ਪਾਣੀ ਦੀ ਮਤਲਬ ਸਮੱਸਿਆ ਆਈ ਆ, ਤੇ ਪੂਰੀ ਆਪਾਂ ਸੇਵਾ ਕਰਾਂਗੇ ਜਾ ਕੇ।
ਚੱਲ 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 ਚੱਲ
ਜਿੱਥੋਂ ਤੱਕ ਆਪਾਂ ਸਬਦਾ ਪਹੁੰਚਾ ਸਕਾਂਗੇ ਉੱਥੋਂ ਤੱਕ ਪਹੁੰਚਾ ਕੇ ਆਵਾਂਗੇ ਜ਼ਰੂਰ।
ਚੱਲ ਚੱਲ ਚੱਲ, ਤੋਰ ਤੋਰ ਤੋਰ।
ਬਾਕੀ ਤੁਹਾਨੂੰ ਉੱਥੇ ਦਾ ਜਾ ਕੇ ਵਿਊ ਵਿਖਾਉਣੇ ਆ ਵੀ ਕੀ ਬਣ ਡਿਆ ਵਾ, ਕਿੱਦਾਂ ਮਤਲਬ ਕਿੰਨਾ ਕੁ ਪਾਣੀ ਆ ਤੇ ਕੀ ਹਿਸਾਬ ਕਿਤਾਬ ਆ, ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਸਾਰਾ ਕੁਝ। ਤੇ ਬਾਕੀ ਜੁੜ ਕੇ ਰਹੋ ਇਦਾਂ ਹੀ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ
ਜਕਾਰਾ ਲਾ ਕੇ
ਹੈਲੋ।
ਚੱਲ ਓਏ, ਉਹ ਮੈਂ ਕਿੱਥੇ ਬਹਿਣਾ? ਉਹ ਮੈਨੂੰ
ਹੈਲੋ।
ਓ ਯਾਰ ਮੈਂ ਲੈ
ਲਾਉਂਗਾ ਚੱਲਦਾ ਬੋਲੋ ਤੇ ਜ਼ਿਆਦਾ ਸਕੈਚ ਬੋਲਦੇ ਪਏ ਤੇ ਬਾਰੇ ਨੰਬਰ ਤੇ ਲਾ ਲਾ
ਓਏ ਕੀ ਕਰਨਾ ਵਾ?
ਇੱਕ ਨਾ ਉਹ ਕਰਦਾ।
ਗਾਣਾ ਬੁਲਾਉਣਾ ਜੇ ਕਿੱਦਾਂ ਬੁਲਾਉਣੇ ਵਿੱਚ
ਨਹੀਂ ਨਹੀਂ, ਉਹਦਾ ਉਹ ਉਹਦਾ ਬੋਲ ਬੋਲਦੇ ਨਹੀਂ ਹੁਣ।
ਬੋਲਣਾ। ਉਹ ਵੀ ਵਾਹਿਗੁਰੂ ਜੀ, ਆਪਾਂ ਇੱਥੇ ਜਿੱਥੇ Flood ਆਏ ਆ ਉਹਦੇ ਲਾਗੇ ਆਪਾਂ ਪਹੁੰਚ ਚੁੱਕੇ ਆ, ਨੇੜਲੇ ਇਲਾਕੇ 'ਚ। ਆਹ ਵੇਖੋ, ਮਤਲਬ ਝੋਨੇ ਜਿਹੜੇ ਆਪਣੇ ਵਰਗੇ ਕਿਸਾਨ ਭਰਾ ਜਿਨ੍ਹਾਂ ਦੇ ਮਤਲਬ ਵਿਚਾਰਿਆਂ ਦੇ ਮਤਲਬ ਝੋਨਿਆਂ ਦਾ ਇਦਾਂ ਮਤਲਬ ਨੁਕਸਾਨ ਹੋਇਆ ਇੰਨਾ ਜ਼ਿਆਦਾ। ਗੁਰੂ ਜੀ ਚਾਹ ਦੇ ਗੱਫੇ ਚੱਲ ਪਏ ਜੇ ਇਸ ਵਕਤ, ਲੰਗਰ ਲੱਗਾ ਰਾਹ ਦੇ ਵਿੱਚ।
ਇਹ ਭਾਜੀ, ਇਹ ਗਿਆ।
ਛਕ ਲਈ ਚਾਹ ਹੈ?
ਛਕਲੀ ਛਕਲੀ ਛਕਲੀ, ਕਿਰਪਾ ਆਨੰਦ ਹੋ ਗਏ ਬਸ।
ਮੈਂ ਨਾ ਆਨੰਦ ਲਓ ਪੂਰੇ।
ਆਪਾਂ ਚੱਲੇ ਡੇਰੇ ਬਾਬੇ ਨਾਨਕ, ਪਿੰਡ ਘੁਮਾਣ।
ਸਹੀ ਗੱਲ ਹੈ, ਸੇਵਾ ਪੂਰੀ ਚੱਲੂਗੀ ਫਿਰ।
ਪੂਰੀ ਸੇਵਾ ਫੁੱਲ ਚੱਲੂਗੀ।
ਮੈਂ ਨਾ
ਮਾਲ ਵੀ ਪੂਰਾ ਖਿੜਿਆ ਬੰਦੇ ਦਾ ਅੱਜ।
ਪੂਰਾ।
ਹੁਣ ਚਾਚਾ ਜੀ ਨਾਲ ਆਪਾਂ ਸਲਾਹ ਕਰਨ ਲੱਗੇ ਆ।
ਹਾਂ, ਕਰ ਲੋ ਕਰ ਲੋ ਯਾਰ।
ਦੱਸੋ ਚਾਚਾ ਜੀ, ਜਿੱਥੇ ਸਤਵਿੰਦਰ ਨੇ ਕਿਹਾ ਉੱਥੇ ਜਾਣਾ ਆਪਾਂ। ਜਿੱਥੋਂ ਫੋਨ ਆਇਆ ਵਾ, ਕਿੱਥੇ ਜਾਣਾ ਓਏ?
ਔਰ ਭਿੰਡਰ ਫਾਰਮ ਦੀ ਟਰਾਲੀ ਵੇਖ ਲਓ ਬਾਕੀ।
ਕਿੱਥੇ ਜਾਣਾ?
ਆਹ ਵੇਖ ਲਓ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ। ਆਹ ਵਿਚਾਰੇ ਆਪਣੇ ਵੀ ਗੁੱਜਰ ਭਰਾ ਜਿਨ੍ਹਾਂ ਦੇ ਮਤਲਬ ਡੇਰੇ ਆ ਇਸ ਵਕਤ ਡੁੱਬ ਚੁੱਕੇ ਆ ਤੇ ਪਾਣੀ ਪਾਣੀ ਸਾਰੇ ਪਾਸੇ ਹੋ ਚੁੱਕਾ, ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ। ਆਹ ਵੇਖ ਲਓ ਵਿਚਾਰਿਆਂ ਦਾ ਟਰੈਕਟਰ ਵਿੱਚ ਦੱਬਾ ਜੇ, ਕੰਮ ਔਖਾ ਨਾ ਗੁਰੂਆ ਵੀ ਮਸਾਂ ਨਿਕਲਣ ਡਿਆ। ਪਾਣੀ ਪਾਣੀ ਹੋ ਗਿਆ ਮਿੱਤਰੋ ਸਾਰੇ ਪਾਸੇ। ਬਾਕੀ ਆਵੇ ਵੀਰ ਸੇਵਾਦਾਰ ਆਪਣੇ ਵਰਗੇ। ਹੋ ਗਿਆ ਪਾਣੀ ਪਾਣੀ ਹੋ ਗਿਆ ਸਾਰੇ ਪਾਸੇ,
ਲਸਣਾ ਬੜਾ ਔਖਾ ਇਹ ਵਿੱਚ ਬਹੁਤ ਬੁਰੀ।
ਸਾਰੇ ਝੋਨੇ ਮਰ ਗਏ ਆ ਤੇ। ਵਾਹਿਗੁਰੂ ਵਾਹਿਗੁਰੂ, ਫਤਿਹ ਬਾਬਾ ਜੀ, ਫਤਿਹ ਫਤਿਹ ਫਤਿਹ। ਆਹੋ ਆ ਰੋਈ ਆ, ਬਰਾਬਰ ਹੀ ਚੱਲਣ ਡਿਆ ਕੰਮ। ਜ਼ਿਆਦਾ ਨੁਕਸਾਨ ਹੋ ਗਿਆ ਯਾਰ, ਝੋਨਾ ਤੇ ਕੋਈ ਵੇਖ ਨਹੀਂ ਡਿਆ ਤੇ। ਆਹ ਸੇਵਾਦਾਰ ਤੇ ਵੇਖਣ ਡੇ ਆ। ਆਹੋ ਨਹੀਂ ਨਹੀਂ, ਕੋਈ ਗੱਲ ਨਹੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵੇਖ ਲਓ ਏਦਾਂ ਗੁਰੂਆ, ਵੇਖ ਲਓ ਮਿੱਤਰੋ, ਏਦਾਂ ਹਾਲ ਆ ਇਹ। ਵੇਖ ਲਓ ਪਾਣੀ ਪਾਣੀ ਕਰੇ ਤੇ ਘਟ ਗਿਆ ਵਾ, ਨਹੀਂ ਤੇ ਬੜੀ ਬੜੀ ਉੱਚਾ ਸੀ। ਆਹ ਵੇਖੋ ਕਿੱਥੋਂ ਤੱਕ ਨਿਸ਼ਾਨੀਆਂ ਲੱਗੀਆਂ ਜੀ, ਉਹ ਵੇਖ ਲਓ।
ਅਜੇ ਤੱਕ ਇੰਨਾ ਪਾਣੀ, ਜਦੋਂ ਮਤਲਬ ਜ਼ਿਆਦਾ ਆਇਆ ਹੋਊਗਾ ਉਦੋਂ ਕਿੰਨਾ ਹੋਊਗਾ। ਅਜੇ ਤਾਂ ਮੀਂਹ ਪੈਣ ਦੇ ਨਾਲੇ। ਓਏ ਹੋਏ ਹੋਏ, ਜ਼ਿਆਦਾ ਪਾਣੀ ਗੁਰੂਆ। ਵਾਹਿਗੁਰੂ ਵਾਹਿਗੁਰੂ। ਲੋ ਵਾਹਿਗੁਰੂ ਜੀ, ਸੇਵਾ ਚੱਲ ਪਈ ਜੇ। ਬਾਕੀ ਇੱਥੇ ਹੁਣ ਜਿਹੜੇ ਘਰ ਆ, ਇਹ ਥੋੜੀ ਉੱਚੀ ਜਗ੍ਹਾ ਤੇ ਆ, ਇਸ ਕਰਕੇ ਇੱਥੇ ਪਾਣੀ ਨਹੀਂ ਮਤਲਬ ਇੰਨੀ ਮਾਰ ਨਹੀਂ ਕੀਤੀ। ਤੇ ਗਾਂਹ ਆਪਾਂ ਚੱਲੇ ਆ, ਉੱਥੇ ਜ਼ਿਆਦਾ ਪਾਣੀ ਆਇਆ, ਪਿੰਡ ਰਾਮਪੁਰਾ ਤੇ ਅਜਨਾਲੇ ਦੇ ਵਿੱਚ, ਡੇਰੇ ਬਾਬੇ ਨਾਨਕ ਦੇ ਵਿੱਚ ਪੈ ਜਾਂਦਾ। ਵਾਹਿਗੁਰੂ ਜੀ, ਵੇਖ ਲਓ ਪਿੰਡਾਂ 'ਚ ਪਾਣੀ ਪਾਣੀ ਹੋ ਗਿਆ ਜੇ। ਤੇ ਗੁਰੂਆ ਆਪਾਂ ਨੇ ਝੋਨੇ ਬਾਜਣੇ, ਝੋਨੇ ਕਿੱਥੇ ਬਚਣੇ ਸੀ ਗੁਰੂਆ? ਵੇਲਾ ਘਰਾਂ ਤੱਕ ਪਾਣੀ ਚੜ ਚੁੱਕਾ ਹੈਂ, ਝੋਨਾ ਡੁੱਬਾ ਗਏ। ਵੇਖੀ ਵੇਖੀ ਵੇਖੀ, ਧਿਆਨ ਨਾਲ
ਹੌਲੀ ਸੈਂਟਰ 'ਚ ਰੱਖੂਗਾ ਤਾਂ ਬਾਊ। ਸੈਂਟਰ ਮੰਮਾ ਇੱਥੇ ਸੈਂਟਰ ਮੈਂ ਬੁੱਟਿਆਂ ਨਾਲ ਕੱਢ ਦੂੰਗਾ। ਕੀ ਬੰਨ
ਰੱਸੀ ਬੰਨੋ।
ਯਾਰ ਥੱਲੇ ਜੀ ਲੱਗਦਾ ਫਿਰ ਆਹੋ ਨੀਵੀਂ ਦਾ ਪਾਣੀ। ਸੜਕ ਵੇਖੇ ਨਹੀਂ ਪਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਹੀ ਗੱਲ ਆ, ਜ਼ਿਆਦਾ ਪਾਣੀ ਪਾਣੀ ਜ਼ਿਆਦਾ ਨੁਕਸਾਨ ਹੋ ਗਿਆ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਵੀਰ ਬਾਬਾ ਜੀ ਪਹਿਲੇ ਰਿਹਾ ਪਾਣੀ, ਪਹਿਲੇ ਰਿਹਾ ਪਾਣੀ।
ਤਿੰਨ ਵਾਰੀ ਆ ਗਿਆ।
ਐਸਾ ਅਠਾਸੀ ਚ ਆਇਆ।
ਅੱਛਾ ਅੱਛਾ, ਅਠਾਸੀ ਚ ਆਇਆ, ਠੀਕ ਹੈ। ਤੇ ਜਿੱਦਾਂ ਆਹ ਦੇ ਹੋਣਾ ਦੇ ਨੀਵਾਂ ਚੱਲ ਗਿਆ ਪਾਣੀ, ਤੇ ਪਹਿਲਾਂ ਕਿੰਨਾ ਕਿੰਨਾ ਆਇਆ ਸੀ? ਤਾਂ ਹੀ ਪਾਣੀ ਕਿ ਕਿੱਦਾਂ ਹੈ? ਅੱਛਾ ਅੱਛਾ, ਨਹੀਂ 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 ਨਹੀਂ, ਅੱਛਾ ਅੱਛਾ ਅੱਛਾ, ਠੀਕ ਆ। ਰੋਡ ਦਾ ਕਰਕੇ ਘਟ ਗਿਆ ਪਾਣੀ ਨਾ, ਉਹਨੇ ਡਾਕ ਲਾਈ ਆ ਪਰਲੇ ਪਾਸੇ, ਉਧਰ ਨੂੰ ਨਹੀਂ ਜਾਣ ਦਿੰਦਾ ਆ। ਠੀਕ ਆ। ਆ ਉਦਾਂ ਸੜਕ ਅਸੀਂ ਵੇਖਿਆ ਵਾ, ਸੜਕ ਨਹੀਂ ਟੱਪਣ ਡਿਆ ਪਾਣੀ, ਇਹੋ ਚੱਕਰ ਪੈਣ ਡਿਆ ਜ਼ਿਆਦਾ।
ਕੋਈ ਪੱਤਾ ਨਹੀਂ ਸਾਨੂੰ, ਕੁਛ ਨਹੀਂ ਹੈ ਪਿੰਡ ਚ ਦੇ ਕੇ ਜਾਂਦੇ।
ਕਿਉਂ?
ਅਸੀਂ ਇੰਨੇ ਪਰੇਸ਼ਾਨ, ਸਾਡੇ ਭਾਂਡਿਆਂ ਤੱਕ ਰੁੜ ਗਏ।
ਅੱਛਾ ਜੀ।
ਇੰਨੀ ਜ਼ਿੰਦਗੀ ਸਾਡੀ ਬਰਬਾਦ ਹੋ ਗਈ।
ਅਸੀਂ ਅਸੀਂ ਨਾ ਉੱਥੋਂ ਇਸੇ ਕਰਕੇ ਭੱਜ ਕੇ ਆਏ ਆ, ਪਤਾ ਕਿਉਂ?
ਭਾਈ ਭੱਜੇ ਆਏ ਇਸੇ ਕਰਕੇ। ਕਿਉਂ ਜਿਹੜੇ ਉਹ ਰੱਜੇ ਪੁੱਜੇ ਹੀ ਆ।
ਚਲੋ ਮਾਤਾ ਜੀ, ਕੋਈ ਗੱਲ ਨਹੀਂ, ਤੁਹਾਡੇ ਹੌਸਲੇ ਨੂੰ ਆਏ, ਇਦਾਂ ਨਾ ਰਹੋ ਨਾ।
ਵੀਰਾ ਸਾਡਾ ਗਰੀਬਾਂ ਦਾ ਹੈ ਕਿ ਉਹ ਮਾੜਿਆ ਜਿਹਾ ਘਰ ਬਣਾਇਆ, ਉਹ ਵੀ ਸਾਡਾ ਟੱਟ ਗਿਆ।
ਚਲੋ ਕੋਈ ਗੱਲ ਨਹੀਂ, ਇਹਦੇ ਹੁਣ ਆਪਾਂ ਕੀ ਕਰ ਸਕਦੇ ਹਾਂ। ਨਾਲੇ ਆਪਾਂ ਜਿੰਨੇ ਜੋਗੇ ਹੈਗੇ ਇੰਨੇ ਜੋਗਾ ਕਰਨ ਡੇ ਆ। ਬਾਕੀ ਤੁਸੀਂ ਹੋਰ ਦੱਸ ਦਿਓ, ਜੇ ਹੋਰ ਰਾਸ਼ਨ ਦੀ ਲੋੜ ਤੇ ਆਪਾਂ ਹੋਰ ਲੈ ਆਉਨੇ।
ਨਹੀਂ ਨਹੀਂ, ਬਸ ਪੁੱਤ, ਬਹੁਤ ਆ ਮਹਾਰਾਜ ਦਾ ਦਿੱਤਾ।
ਹਾਂਜੀ ਹਾਂਜੀ ਹਾਂਜੀ
ਬ੍ਰੈਡ ਦਾ ਪੈਕਟ ਦੇ ਨਾ।
ਜਿੱਥੇ ਤੁਸੀਂ ਜੇ ਸਾਨੂੰ ਕਿਹੜੀ ਘਾਟ ਹੈ ਤੇ ਵੀਰਾ ਕੋਈ ਮਦਦ ਨਹੀਂ ਕਰਦਾ।
ਹਾਂਜੀ।
ਅਸੀਂ ਬਹੁਤ ਦੁਖੀ, ਸਾਡੇ ਡੰਗਰ ਨੇ ਦੋ ਵੀ ਭੁੱਖੇ ਮਰਨਿਆਂ ਨੂੰ। ਜੱਟ ਜੀਵੀ ਜੱਟ ਜ਼ਿਮੀਂਦਾਰ
ਤੂੜੀ ਵਾਲੀ ਟਰਾਲੀ ਹੈ ਕਿੱਥੇ ਆ?
ਨਹੀਂ ਨਹੀਂ, ਕਿੱਥੇ
ਹੈ
ਆਪ ਹੀ ਲੈ ਲੈਂਦੇ ਨੇ।
ਤੁਹਾਡਾ, ਕਿੱਥੇ ਕਿੱਥੇ ਘਰ ਕਿੱਥੇ ਉਹਦਾ?
ਕਿੱਥੇ ਘਰ ਲਾ ਕੇ ਜਾਂਦੇ ਆ?
ਉਹ ਉਹ ਸਾਹਮਣਾ ਉੱਚਾ ਜਿਹਾ ਨਾ ਥੱਲੇ ਛੱਡਿਆ ਜੱਟਾਂ ਦਾ, ਤੇ ਉਹਨਾਂ ਵਿਚਾਰਿਆਂ ਨੇ ਤੁਹਾਨੂੰ ਪਾਣੀ ਚੋਂ ਕੱਢ ਕੇ ਖੜਿਆ ਵੀ ਆਜੋ, ਰੁੜ ਜਾਓਗੇ।
ਉਹ ਸਾਹਮਣੇ ਕੋਠੀ ਆ, ਉਹ ਜਿਹੜੀ ਉੱਚੀ ਜੀ ਆ।
ਹਾਂ, ਸਹੀ ਗੱਲ ਹੈ।
ਨਹੀਂ ਚਾਹੀਦਾ ਵਾ ਕਈ ਮਤਲਬ ਜੇ ਚੰਗੇ ਵੀ ਲੋਕ ਹੈਗੇ ਆ।
ਆਜੋ ਨਾਲ ਉੱਥੇ ਤੁਹਾਨੂੰ ਨਾਲ ਆਜੋ, ਚੋਕਰ ਦੇ ਦੇਣ ਜਾਥੋਂ ਤੁਹਾਨੂੰ।
ਚੈੱਕ ਕਰਦੇ ਜੋ ਉੱਥੇ ਮੇ- ਇਹਨਾਂ ਦਾ ਦਾਦਾ ਹੋਣਾ, ਦੋ ਮੇਰੀਆਂ ਨੌਵਾਂ ਨੇ ਉੱਥੇ।
ਚੋਕਰ ਹੈਗਾ।
ਨਹੀਂ, ਆਜੋ ਨਾਲ ਆਜੋ ਨਾ ਕੱਢ।
ਚੱਲ।
ਇੱਕ ਗੱਲ ਦੱਸਦਾ ਤੇ ਆਪਾਂ ਗਾਂਹ ਤੱਕ ਪਿੰਡਾਂ ਤੱਕ ਪਹੁੰਚਾਉਣ ਡੇ ਆ ਰਾਸ਼ਨ, ਇਸ ਕਰਕੇ ਵੀ ਇਹਨੇ ਇੱਥੇ ਤੱਕ ਰਾਸ਼ਨ ਪਹੁੰਚਣ ਨਹੀਂ ਡਿਆ ਅਜੇ ਤੱਕ। ਤੇ ਉਹ ਮਾਤਾ ਇਸੇ ਕਰਕੇ ਕਹਿੰਦੀ ਵੀ ਗਾਂਹ ਤੱਕ ਪਹੁੰਚਾਓ ਵੱਧ ਤੋਂ ਵੱਧ ਰਾਸ਼ਨ, ਪਿੱਛੇ ਰੋਡਾਂ ਤੇ ਨਾ ਜ਼ਿਆਦਾ ਦਿਓ, ਪਿੰਡਾਂ ਜਾਣ ਕੇ ਤੇ ਜਿਹਨੂੰ ਪੁੱਛੋ ਵੀ ਜਿਹਨੂੰ ਜ਼ਿਆਦਾ ਲੋੜ ਆ ਰਾਸ਼ਨ ਦੀ ਇਸ ਵਕਤ ਉਹਨੂੰ ਦਿਓ, ਤੇ ਬਾਕੀ ਬੇਜ਼ਬਾਨਿਆਂ ਨੂੰ ਤੂੜੀ ਆ ਜਾਂ ਚੋਕਰ ਆ ਕੁਝ ਸਾਰਾ ਕੁਝ ਮਤਲਬ ਦੇ ਕੇ ਜਾਓ।
ਕਿਉਂ ਜਿਹੜੇ
ਮੈਂ ਤੇ ਇਹੋ ਕਹਿੰਦਾ।
ਆ ਰੋੜਾਂ ਦੇ ਤੇ ਅੱਗੇ ਅੱਗੇ ਰਜੇ ਬੁੱਝੇ ਆ ਸਾਰੇ, ਆਜੋ ਉਹ ਜਮਾਂ।
ਹਾਂ ਓਏ ਆ ਕਾਲੇ ਕਾਕਾ ਵੀਰ ਪ੍ਰਸ਼ਾਦੇ ਕੱਲੇ ਇੱਧਰ ਪ੍ਰਸ਼ਾਦੇ ਤੇ ਆ
ਆਪਣੀ ਸਪੀਚ ਦੇ ਸਾਲਿਆ।
ਫੁਲਕਿਆਂ ਤੇ ਸਬਜ਼ੀ ਪਾਈ ਆ ਨਾ। ਇੱਧਰ ਨੂੰ ਆ ਓਏ,
ਮੇਰੀ ਗੱਲ ਬਾਲਟੀ ਚ ਪਾਓ ਏ।
ਇੱਧਰ ਵੀਰ ਨੂੰ ਪਾਈ
ਆਓ ਏ ਬਾਲਟੀ।
ਨਾ ਜਾਣਾ ਨਾ ਜਾਣਾ ਕਿੱਥੇ ਜਾਣਾ ਕਿੱਥੇ ਜਾਣਾ ਨਾਲ ਨਾਲ ਕਿੱਥੇ ਜਾਣਾ ਵਾ? ਉਹ ਸੜਕ ਵੇਖੋ ਓਏ, ਪਾਣੀ ਆ ਗਿਆ ਵਾ ਤੇ ਇਹ ਜਲਦੀ ਕਿਤੇ ਗੁਰੂਆ ਥੱਲੇ ਜਾਣਾ ਹੈ। ਇੱਥੇ ਤੇ ਹੁਣ ਇੱਕ ਗੱਲ ਆ ਵੀ ਇੱਥੇ ਤੇ ਮੀਂਹ ਵੀ ਪਈ ਜਾਂਦੇ ਦਿਨੋਂ ਦਿਨ।
ਬਹੁਤ ਉੱਥੇ ਫੇਰ ਮੀਂਹ ਆ ਗਿਆ।
ਤੂੰ ਦਸ ਇੱਥੇ ਤੇ ਗੁਰੂਆ ਦਿਨੋਂ ਦਿਨ ਮੀਂਹ ਆਈ ਜਾਂਦੇ ਆ ਤੇ ਧੁੱਪ ਧੱਪ ਲੱਗੇ ਨਾ ਫੇਰ ਚਾਂਸ ਹੈਗੇ ਆ ਸੁੱਕਣ ਸੱਕਣ ਦੇ। ਆ ਵੇ ਰੋਡ ਪੈਣ ਡਿਆ ਗਾੜੀ ਵੇਖ ਗੁਰੂਆ ਕਿੱਡਾ ਤੜਾ ਰੋਡ ਈ ਓ।
ਓਏ ਅਣੂ ਰੱਖ।
ਐਨੂੰ ਰੱਖ ਯਾਰ, ਐਨੂੰ ਰੱਖ,
ਨਹੀਂ ਵਾਧੂ ਰਾਹ ਵੇ।
ਵਾਧੂ ਰਾਹ ਵਾ।
ਪਾਣੀ ਦਾ ਕਰਕੇ ਰੀਸ ਨਾਲ ਆ ਹੋਰ
ਓਏ ਲੋ ਇੱਥੇ ਤੱਕ ਪਾਣੀ ਪਹੁੰਚ ਗਿਆ ਜੇ। ਮੋੜ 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 ਮੋੜ। ਆ ਸਾਰੇ ਡੁੱਬੇ ਤੇ ਬੱਚਾ ਵੀ ਡੁੱਬ ਗਿਆ ਜੇ। ਧਿਆਨ ਨਾਲ ਗਾੜੀ ਰੋਈ ਉਹ ਧਿਆਨ ਰੋਈ ਜੇ, ਰੋਈ ਗਾੜੀ ਰੋਈ ਜੇ। ਵੇਖ ਲਓ ਵਾਹਿਗੁਰੂ ਜੀ, ਪਾਣੀ ਪਾਣੀ ਹੋ ਗਿਆ ਇੱਧਰ ਇਲਾਕਿਆਂ 'ਚ। ਬਹੁਤ ਜ਼ਿਆਦਾ ਹੜ੍ਹਾਂ ਨੇ ਤੇ ਬਹੁਤ ਜ਼ਿਆਦਾ ਮੰਦਾ ਹਾਲ ਕੀਤਾ ਪੰਜਾਬ ਦਾ ਤੇ। ਝੋਨੇ ਨੀ ਵੇਲਾ ਉੱਠਣ ਦੇਣ ਦੇਣਾ।
ਝੋਨੇ ਗੇਟ ਗੇਟ ਥੱਲੇ ਆ ਪਾਣੀ ਤੋਂ ਥਾਂ ਦੱਬੇ।
ਸਹੀ ਗੱਲ ਹੈ। ਗੇਠ ਗੇਠ ਗੁਰੂਆ ਕਈ ਕਈ ਕਿੰਨਾ ਕਿੰਨੇ ਵਾਵਾ ਨੀਵੇਂ ਹੀ ਹੋ। ਆਹ ਤੇ ਸੜਕ ਫਿਰ ਵੀ ਉੱਚੀ ਆ। ਓਏ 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 ਧਿਆਨ ਬਚਾ ਨਾ ਬਚਾ ਰੱਖਿਓ ਆਪਣਾ। ਓਏ ਓਏ ਗੁਰੂਆ ਇਹਨਾਂ ਵੀ ਚੱਲ ਮੂੰਹ ਮੂੰਹ ਬੱਧਾ ਇਹਦਾ।
ਆਰ ਵੀ ਨਾਲ ਮੇਰੀ ਗੱਲ ਸੁਣ ਓਏ, ਇੱਥੇ ਕੋਈ ਪ੍ਰਸ਼ਾਦਾ ਹੈਗਾ?
ਲਿਆਓ ਸਬਜ਼ੀ ਲੈ ਲਓ। ਨਹੀਂ ਕੋਈ ਸਾਦੇ ਭਾਂਡੇ ਲਿਆਓ ਆਪਣੇ। ਵਾਹਿਗੁਰੂ ਭਾਂਡੇ ਲੈ ਕੇ ਆਓ।
ਤੂੰ ਥੱਲੇ ਉਤਰ ਹਾਂ ਤੇ ਆਵਾਜ਼ ਦੇ
ਆ ਖੋਲੋ ਓਏ ਫੁਲਕੇ।
ਲਿਆਓ ਫੁਲਕੇ ਖੋਲੋ।
ਘਰਾਂ 'ਚ ਇੱਥੇ ਵੜਿਆ।
ਬੋਲਣ ਵਾਲੇ ਆ।
ਉਹ ਬ੍ਰੈਡ ਇੱਧਰ ਕਰੋ ਬ੍ਰੈਡ।
ਰੋਜਾ ਤੂੜੀ ਆਈ ਵਿੱਚ। ਰੁਕ ਜਾ, ਰੁਕ ਜਾ, ਕਰੀ ਨਾ ਕੁਛ ਵੀ।
ਆਲੋ ਤੰਦੀ ਵੀਰ ਆਪੋ ਆਪਣੀ
ਬਸ ਥੋੜੀ ਰਹਿ ਗਈ ਨਾ, ਲੱਥ ਗਈ ਆ। ਹੈ ਬਥੇਰੇ ਘਰਾਂ ਦੀ ਲੱਥ ਗਈ ਥੋੜੀ।